ਸਿਮਰਨ, ਮੈਂ ਸੀਰੀਅਸਲੀ, ਮੈਂ ਵੀ Punjabi ਹਾਂ, ਸਰਦਾਰ ਹਾਂ, ਤੇ ਮੈਂ ਤੁਹਾਨੂੰ ਸਲੂਟ ਕਰਨਾ ਚਾਹੁੰਦਾ ਕਿ ਤੁਸੀਂ ਸਾਡੀ Punjabi ਜਿਹੜੀ ਮਾਂ ਬੋਲੀ ਹੈ, ਪੰਜਾਬੀਅਤ ਹੈ, ਅਸੀਂ Punjabi ਹਾਂ, ਉਹਦਾ ਨਾਮ ਤੁਸੀਂ ਗੋਰਿਆਂ ਦੀ ਸਟੇਜ ਦੇ ਉੱਤੇ ਬਾ ਕਮਾਲ ਕਰਤਾ। ਅੱਛਾ ਸਿਮਰਨ, 1% ਵੀ ਤੁਹਾਡੇ ਮਨ ਦੇ ਵਿੱਚ ਇਹ ਖਿਆਲ ਨਹੀਂ ਆਇਆ ਕਿ ਆਪਾਂ ਨੈਗੇਟਿਵਿਟੀ ਆ ਜਾਂਦੀ ਹੈ ਕਿ ਨਹੀਂ ਆਪਾਂ ਜਾ ਰਹੇ ਹਾਂ, ਕੀ ਬਣੂਗਾ, ਫਾਰਮ ਫਿਲ ਕੀਤਾ, ਚਲੋ ਫੀਸ ਜਿੰਨੀ ਵੀ ਸੀ ਉਹ ਤੁਸੀਂ ਪੇ ਕੀਤੀ ਹੈ ਨਾ, 1% ਆਂਦਾ ਹੈ। ਸਿਸਟਰ ਤੁਹਾਡੇ ਵੱਡੇ ਇੱਥੇ ਨੇ, ਬਟ ਫਿਰ ਵੀ ਇੰਨਾ ਸਪੋਰਟ ਨਹੀਂ ਹੁੰਦਾ ਜਿੰਨਾ ਬੰਦੇ ਦਾ ਆਪਣਾ ਮਨੋਬਲ ਕੰਮ ਕਰੇ। ਆਇਆ ਕਦੀ ਥਾਟ, ਨੈਗੇਟਿਵਿਟੀ ਆਈ?
I think ਜਦੋਂ ਮੈਂ ਸ਼ੁਰੂ ਸ਼ੁਰੂ ਚ ਗਈ ਸੀ ਨਾ, ਉੱਥੇ ਆਏ ਇੰਨੇ ਜਣੇ ਆ, ਹਾਏ ਯਾਰ ਤਾਂ ਬਹੁਤ ਸੋਹਣੇ ਸੋਹਣੇ ਜਣੇ ਆ ਜਾਂ ਇਹਨਾਂ ਦੀ ਪਰਸਨੈਲਿਟੀ ਬਹੁਤ ਆ।
ਜੀ।
ਮਤਲਬ ਕਈ ਹੁੰਦੇ ਨਾ ਬੰਦੇ ਜਦੋਂ ਉੱਥੇ ਐਂਟਰ ਕਰਦੇ, ਉਹ ਸਾਰਿਆਂ ਦਾ ਧਿਆਨ ਖਿੱਚ ਲੈਂਦੇ ਆਪਣੇ ਵੱਲ।
ਜੀ।
ਉੱਥੇ ਇਦਾਂ ਦੇ ਬਹੁਤ ਜਣੇ ਹੁੰਦੇ ਆ ਤੇ ਥੋੜਾ ਜਿਹਾ ਬੰਦੇ ਦੇ ਮਨ 'ਚ ਹੁੰਦਾ, ਬਟ ਜਿੱਦਾਂ ਜਿੱਦਾਂ ਤੁਸੀਂ ਸਾਰਿਆਂ ਨੂੰ ਜਾਣਿਆ, ਜਿੱਦਾਂ ਜਿਹੜੇ ਆਰਗੇਨਾਈਜ਼ਰ ਸੀ, ਜਦੋਂ ਡਾਇਰੈਕਟਰ ਸੀ, ਜਦੋਂ ਸਾਨੂੰ ਕਹਿੰਦੇ ਸੀ ਨਹੀਂ ਇੱਦਾਂ ਨਹੀਂ ਇੱਦਾਂ ਕਰੋ, ਉਹਦੇ ਕਰਕੇ ਬਹੁਤ ਕੌਨਫੀਡੈਂਸ ਆ ਜਾਂਦਾ।
ਜੀ। ਜੀ।
ਤੇ ਫਿਰ ਐਂਡ ਦੇ ਵਿੱਚ ਤਾਂ ਮੈਨੂੰ ਲੱਗਦਾ ਇਹ ਡਰ ਨਹੀਂ ਸੀਗਾ ਕਿ ਹਾਏ ਸਟੇਜ ਤੇ, ਐਂਡ 'ਚ ਇਹੀ ਸੀਗਾ ਕਿ ਬਸ ਸਟੇਜ ਤੇ ਚੱਲ ਲਈਏ, ਡਿੱਗ ਨਾ ਜਾਈਏ ਕਿਤੇ ਤੋਂ।
ਜੀ ਜੀ। ਤੇ ਸ਼ਰਮ ਨਹੀਂ ਆਈ ਸਟੇਜ ਤੇ ਯਾਰ ਵੀ ਮੈਂ ਇਕੱਲੀ ਪੰਜਾਬਣ ਆ ਗਈ ਇੱਥੇ ਤੇ ਬਾਕੀ ਬੰਦਾ ਸ਼ਾਈ ਫੀਲ ਕਰਦਾ ਥੋੜਾ ਜਿਹਾ?
ਹਾਂਜੀ, ਮੈਨੂੰ ਲੱਗਦਾ ਬੰਦੇ ਨੂੰ ਸ਼ੁਰੂ 'ਚ ਹੋ ਜਾਂਦਾ ਕਿ ਯਾਰ ਮੈਂ ਇਕੱਲੀ ਸੂਟ 'ਚ ਹਾਂ, ਬਾਕੀ ਕੋਈ ਸੂਟ 'ਚ ਨਹੀਂ ਆ, ਪਰ
ਅੱਛਾ, ਤੁਸੀਂ ਗਏ ਵੀ ਆਪਣੇ Punjabi ਪਹਿਰਾਵੇ 'ਚ ਜਿਹੜਾ ਤੁਹਾਡਾ
ਹਾਂਜੀ, ਮੈਂ ਹਰ ਰਾਊਂਡ 'ਚ ਅਲੱਗ-ਅਲੱਗ ਪਾਏ ਸੀ। ਜਿੱਦਾਂ ਇੱਕ ਰਾਊਂਡ 'ਚ ਮੈਂ ਸਾੜੀ ਪਾਈ ਸੀ, ਫਿਰ ਮੈਂ ਟੈਲੈਂਟ ਵਿੱਚ ਆਪਣਾ, ਹਾਂਜੀ, ਪੂਰਾ ਇੰਡੀਅਨ ਸੀ।
ਅੱਛਾ ਜੀ, ਮਤਲਬ ਇੰਡੀਅਨ ਟੱਚ ਰੱਖਿਆ ਤੁਸੀਂ।
ਕਿਵੇਂ ਦਾ ਹੁਣ ਤੁਸੀਂ ਫੀਲ ਕਰ ਰਹੇ ਹੋ?
ਹੁਣ ਵਧੀਆ ਫੀਲ ਹੁੰਦਾ ਜਦੋਂ ਹਨਾ Punjabi, ਸਪੈਸ਼ਲੀ ਜਦੋਂ ਕੋਈ Punjabi ਦੇਖ ਕੇ ਕਹਿੰਦਾ ਕਿ ਹਾਏ ਤੁਸੀਂ ਪੰਜਾਬੀਆਂ ਦੇ ਨਾਮ ਰੋਸ਼ਨ ਕੀਤਾ, ਤਾਂ ਵਧੀਆ ਫੀਲ ਹੁੰਦਾ।
ਯੰਗ ਜਨਰੇਸ਼ਨ ਹੈਗੀ ਹੈ ਜਿਹੜੀ ਇਸ ਬਿਊਟੀ ਪੀਜੈਂਟ ਦਾ ਪਾਰਟ ਬਣਨਾ ਚਾਹੁੰਦੀ ਹੈ, ਉਹਨਾਂ ਦੇ ਲਈ ਤੁਸੀਂ ਕੀ ਐਡਵਾਈਸ ਦੇਣਾ ਚਾਹੋਗੇ?
ਮੈਂ ਤਾਂ ਇਹੀ ਕਹੂੰਗੀ ਕਿ ਤੁਸੀਂ ਆਪਣੇ ਆਪ 'ਚ ਕੌਨਫੀਡੈਂਟ ਰਹੋ ਕਿ ਵੀ ਹਾਂ ਅਸੀਂ ਕਰ ਸਕਦੇ ਹਾਂ। ਉਹ ਜਿੱਤਣਾ ਨਹੀਂ ਜਿੱਤਣਾ ਉਹ ਤਾਂ ਬਾਅਦ ਦੀ ਗੱਲ ਆ, ਪਹਿਲਾਂ ਜਾ ਕੇ ਹਿੱਸਾ ਲੈਣਾ ਬਹੁਤ ਵੱਡੀ ਗੱਲ ਆ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਰੇਡੀਓ SadeAala ਤੇ ਮੈਂ ਹਾਂ ਤੁਹਾਡਾ ਦੋਸਤ ਲਾਡੀ ਸਿੰਘ ਪਟਿਆਲਾ। ਤੇ ਦੋਸਤੋ, ਸਾਡੇ ਸਟੂਡੀਓ ਦੇ ਵਿੱਚ ਅੱਜ ਬੜੇ ਖਾਸ ਮਹਿਮਾਨ, ਜਿਨ੍ਹਾਂ ਦੀ ਉਮਰ ਤਕਰੀਬਨ 25 ਸਾਲ ਦੀ ਹੈ। 2020 ਦੇ ਵਿੱਚ ਫਰਵਰੀ ਦਾ ਮਹੀਨਾ ਆਪਣੀ ਜਿਹੜੀ ਉਹਨਾਂ ਨੇ ਜਰਨੀ ਹੈ ਉਹ New Zealand ਦੀ ਸਰਜ਼ਮੀਨ ਤੇ ਸਟਾਰਟ ਕੀਤੀ, ਦੁਆਬੇ ਦੇ ਰਹਿਣ ਵਾਲੇ jalandhar ਸ਼ਹਿਰ ਤੋਂ, ਤੇ 2020 ਦੇ ਵਿੱਚ ਇੱਥੇ 3 ਸਾਲ ਦੀ ਬੈਚਲਰ ਅਕਾਊਂਟਿੰਗ ਉਹਨਾਂ ਨੇ ਕੀਤੀ। ਤੇ ਤਕਰੀਬਨ ਲਾਸਟ ਮੰਥ ਜੇ ਆਪਾਂ ਗੱਲ ਕਰੀਏ, 3 ਕੁ ਹਫ਼ਤੇ ਪਹਿਲਾਂ ਦੀ ਗੱਲ ਹੈ, ਇਹ ਅਗਸਤ ਚੱਲ ਰਿਹਾ, ਤਾਂ 20 ਜੁਲਾਈ ਨੂੰ ਰੋਟੋਰੂਆ ਸ਼ਹਿਰ, ਜਿਹੜਾ New Zealand ਦਾ ਬਹੁਤ ਹੀ ਖੂਬਸੂਰਤ ਸ਼ਹਿਰ ਹੈ ਤੇ ਕਾਫੀ ਟੂਰਿਸਟ ਪਲੇਸ ਬਣ ਚੁੱਕਿਆ ਇਸ ਵਕਤ ਤੋਂ, ਤੇ ਉੱਥੇ ਕਾਫੀ ਸਾਡੇ Punjabi ਵੀ ਜਾਂਦੇ ਨੇ ਆਪਣਾ ਡੇ ਸਪੈਂਡ ਕਰਨ ਦੇ ਲਈ। ਤੇ ਉੱਥੇ ਦੀ ਇੱਕ ਮੁਟਿਆਰ ਜਿਹਦੀ 25 ਸਾਲ ਉਮਰ ਹੈ, ਉਹਨੇ ਮਿਸ ਰੋਟਰੂਆ ਦਾ ਖਿਤਾਬ ਹਾਸਲ ਕੀਤਾ। ਤੇ ਖੁਸ਼ੀ ਦੀ ਗੱਲ ਇਹ ਹੈ ਕਿ ਪੰਜਾਬਣ ਹੈ, ਸਾਡੀ ਆਪਣੀ ਮਾਂ ਬੋਲੀ ਦੀ ਪਹਿਚਾਣ ਨੇ ਗੋਰਿਆਂ ਦੇ ਪਲੇਟਫਾਰਮ ਦੇ ਉੱਤੇ ਵੀ ਜਾ ਕੇ ਜਿਹੜਾ ਪੰਜਾਬੀਅਤ ਦਾ ਝੰਡਾ ਹੈ ਉਹ ਬੁਲੰਦ ਕੀਤਾ, Punjabi ਮਾਂ ਬੋਲੀ ਦੀ ਪਹਿਚਾਣ ਰੱਖੀ। ਤੇ ਜਿੱਥੇ ਮੇਰੀ ਪਰਸਨਲੀ ਖੁਸ਼ਨਸੀਬੀ ਹੈ ਕਿ ਅੱਜ ਉਹਨਾਂ ਨਾਲ ਮੈਂ ਇਹ ਪੋਡਕਾਸਟ ਕਰਨ ਜਾ ਰਿਹਾ ਤੇ ਉਹਨਾਂ ਦੇ ਨਾਲ ਗੱਲਬਾਤ ਵੀ ਕਰਾਂਗੇ, ਉਹਨਾਂ ਦੀ ਜਿਹੜੀ ਜਰਨੀ ਹੈ ਇਹ ਕਿਵੇਂ ਉਹਨਾਂ ਦੇ ਥਾਟ ਆਇਆ, ਕਿਵੇਂ ਇਹ ਸ਼ੁਰੂ ਹੋਇਆ, ਉਹ ਸਾਰਾ ਉਹਨਾਂ ਤੋਂ ਆਪਾਂ ਜਾਣਾਂਗੇ। ਆਓ ਫਿਰ ਉਹਨਾਂ ਦਾ ਜੀ ਆਇਆਂ ਕਰਦੇ ਹਾਂ ਤੇ ਗੱਲਬਾਤ ਕਰਦੇ ਹਾਂ। ਸਾਡੇ ਨਾਲ ਨੇ ਸਿਮਰਨਦੀਪ ਕੌਰ, ਰੋਟਰੂਆ ਤੋਂ ਪਹੁੰਚੇ ਨੇ। ਸਤਿ ਸ਼੍ਰੀ ਅਕਾਲ ਸਿਮਰਨਦੀਪ, ਕੀ ਹਾਲ ਚਾਲ ਹੈ?
ਸਤਿ ਸ਼੍ਰੀ ਅਕਾਲ ਜੀ, ਮੈਂ ਵਧੀਆ, thank you ਮੈਂ ਤੁਹਾਡਾ ਬਹੁਤ ਬਹੁਤ ਮੈਨੂੰ ਇੱਥੇ ਇਨਵਾਈਟ ਕਰਨ ਲਈ।
ਜੀ।
ਤੇ ਬਹੁਤ ਹੀ ਵਧੀਆ ਫੀਲਿੰਗ ਆਉਂਦੀ ਆ ਜਦੋਂ ਆਪਣੇ ਲੋਕੀ ਜਦੋਂ ਨਾ ਸਾਨੂੰ ਜਾਣਦੇ ਆ, ਕਹਿੰਦੇ ਆ ਵੀ ਤੁਸੀਂ ਬਹੁਤ ਵਧੀਆ ਕੀਤਾ, ਤੋ ਮਾਣ ਜਿਹਾ ਹੁੰਦਾ ਵੀ Punjabi ਆ, ਵੀ ਪੰਜਾਬੀਆਂ ਨੂੰ ਅੱਗੇ ਲੈ ਕੇ ਜਾ ਰਹੇ ਆ।
ਜੀ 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 ਹੂੰ ਜੀ। ਸਿਮਰਨ, ਮੈਂ ਸੀਰੀਅਸਲੀ ਮੈਂ ਵੀ Punjabi ਹਾਂ, ਸਰਦਾਰ ਹਾਂ, ਤੇ ਮੈਂ ਤੁਹਾਨੂੰ ਸਲੂਟ ਕਰਨਾ ਚਾਹੁੰਦਾ ਕਿ ਤੁਸੀਂ ਸਾਡੀ Punjabi ਜਿਹੜੀ ਮਾਂ ਬੋਲੀ ਹੈ, ਪੰਜਾਬੀਅਤ ਹੈ, ਅਸੀਂ Punjabi ਹਾਂ, ਉਹਦਾ ਨਾਮ ਤੁਸੀਂ ਗੋਰਿਆਂ ਦੀ ਸਟੇਜ ਦੇ ਉੱਤੇ ਬਾ ਕਮਾਲ ਕਰਤੀ।
ਹਾਂਜੀ।
ਤੇ ਹਲੇ ਤਾਂ ਮੇਰੇ ਖਿਆਲ ਇਹ ਛੋਟੀਆਂ ਬੁਲੰਦੀਆਂ ਨੇ, ਤੇ ਰੱਬ ਸੱਚੇ ਪਾਤਸ਼ਾਹ ਕਰੇ ਕਿ ਤੁਸੀਂ ਹੋਰ ਬੁਲੰਦੀਆਂ ਤੇ ਜਾਓ, ਇੱਦਾਂ ਹੀ Punjabi ਮਾਂ ਬੋਲੀ ਦਾ, ਸਾਡੇ Punjab ਦਾ, ਖਾਸ ਕਰਕੇ jalandhar ਨਿਵਾਸੀਆਂ ਦਾ ਜਿਹੜਾ ਨਾਮ ਹੈ ਉਹ ਰੋਸ਼ਨ ਕਰੋ।
ਹਾਂਜੀ। ਹਾਂਜੀ, ਜ਼ਰੂਰ ਜੀ। ਹੁਣ ਕਿਉਂਕਿ ਹੁਣ ਇੱਕ ਵਾਰੀ ਜਦੋਂ ਬੰਦਾ ਕਹਿੰਦੇ ਨੇ ਵੀ ਇੱਕ ਵਾਰੀ ਸ਼ੁਰੂ ਕਰ ਲਿਆ, ਹੁਣ ਅੱਗੇ ਜਾਣਾ ਹੀ ਆ।
ਜੀ
ਸੋ ਹੁਣ ਅੱਗੇ ਇਹੀ ਆ ਕਿ ਬਸ ਗਾਂਹ ਤੋਂ ਗਾਂਹ ਆਪਣੇ ਪੰਜਾਬੀਆਂ ਦਾ ਨਾਮ ਰੋਸ਼ਨ ਹੀ ਕਰਾਂਗੇ।
ਜੀ। ਸਿਮਰਨ, ਥਾਟ ਕਿਵੇਂ ਆਇਆ? Punjab ਦੇ ਵਿੱਚ ਤਾਂ ਇਹ ਈਜ਼ੀ ਹੈ, ਕਿਉਂ ਕਰਕੇ ਪਰਿਵਾਰ ਹੁੰਦਾ ਹੈ, ਦੋਸਤ ਮਿੱਤਰ ਸਾਕ ਸੰਬੰਧੀ ਹੁੰਦੇ ਨੇ ਵੀ ਚੱਲ ਯਾਰ ਕਰ ਲੈਂਦੇ ਹਾਂ, ਫੀਸ ਵੀ ਆਪਾਂ ਭਰ ਦਿੰਦੇ ਹਾਂ।
ਹਾਂਜੀ।
ਪਰ ਇੱਥੇ ਤੁਸੀਂ ਅਗਰ ਤੁਹਾਡੇ ਕੋਲ 24 ਘੰਟੇ, 8 ਘੰਟੇ ਜੌਬ ਕਰਨੀ ਹੈ, 5-6 ਘੰਟੇ ਤੁਸੀਂ ਘਰ ਦਾ ਕੰਮ ਕਰਨਾ ਹੈ, ਫਿਰ ਤੁਸੀਂ ਸਲੀਪ ਵੀ ਕਰਨੀ ਹੈ ਤੇ ਕੁਝ ਆਪਣਾ ਪੇਪਰ ਵਰਕ ਵੀ ਦੇਖਣਾ ਹੈ, ਮੁਸ਼ਕਲ ਹੋ ਜਾਂਦੀ ਹੈ।
ਹਾਂਜੀ, ਇੱਦਾਂ ਤਾਂ ਹੋ ਜਾਂਦੀ, ਬਟ ਮੈਂ ਆਪਣੀ ਭੈਣ ਦੇ ਨਾਲ ਰਹਿੰਦੀ ਹਾਂ ਅਤੇ ਉਹਨਾਂ ਨੇ ਅੱਜ ਤੋਂ 2 ਸਾਲ ਪਹਿਲਾਂ ਇਹਦੇ ਵਿੱਚ ਹਿੱਸਾ ਲਿਆ ਸੀ ਅਤੇ ਉਹ ਵੀ ਮਿਸ ਬੇ ਆਫ ਪਲੈਂਟੀ ਦਾ ਕਰਾਊਨ ਲੈ ਕੇ ਆਏ ਸੀਗੇ ਅਤੇ ਉਹਨਾਂ ਦੇ ਕਰਕੇ ਉੱਥੇ ਮੈਨੂੰ ਸਾਰੇ ਜਣੇ ਜਾਣਦੇ ਸੀਗੇ ਅਤੇ ਉਹਨਾਂ ਨੂੰ ਦੇਖ ਕੇ ਮੈਨੂੰ ਵੀ ਸੀਗਾ ਕਿ ਨਹੀਂ, ਮੈਂ ਵੀ ਸ਼ਾਇਦ ਕਰ ਸਕਦੀ ਹਾਂ।
ਜੀ ਜੀ
ਪਰ ਪਹਿਲਾਂ ਮੈਂ ਪਿਛਲੇ ਸਾਲ ਮੈਨੂੰ ਕਿਹਾ ਸੀ, ਪਰ ਪਿਛਲੇ ਸਾਲ ਮੈਂ ਥੋੜ੍ਹਾ ਜਿਹਾ ਘਬਰਾ ਗਈ ਕਿ ਨਹੀਂ, ਮੇਰੇ ਵੱਸ ਦਾ ਨਹੀਂ ਆ ਇਹ, ਤਾਂ ਕਰਕੇ ਫਿਰ।
ਹੂੰ
ਪਰ ਉਹਨਾਂ ਨੇ ਇਸ ਵਾਰੀ ਫੇਰ ਕਿਹਾ ਤਾਂ ਫਿਰ ਮੈਂ ਕਿਹਾ ਚਲੋ ਨਹੀਂ, ਆਪਾਂ ਕਰ ਹੀ ਲੈਂਦੇ ਹਾਂ।
ਹੂੰ
ਅਤੇ ਮੇਰੀ ਸਭ ਤੋਂ ਵੱਡੀ ਸਪੋਰਟ ਉਹੀ ਰਹੇ ਨੇ, ਕਿਉਂਕਿ ਕੁਛ ਵੀ ਹੁੰਦਾ ਸੀ, ਦੀਦੀ ਆਹ ਕਿੱਦਾਂ ਕਰੀਏ, ਮੈਨੂੰ ਆਹ ਨਹੀਂ ਸਮਝ ਆਇਆ।
ਜੀ
ਸੋ ਉਹਨਾਂ ਨੇ ਹਰ ਵੇਲੇ ਮੇਰੀ ਹੈਲਪ ਕੀਤੀ ਆ ਅਤੇ ਉਹਨਾਂ ਨੇ ਪੂਰੀ ਪੂਰੀ ਸਪੋਰਟ ਕੀਤੀ ਆ, ਕਿਉਂਕਿ ਆਪਾਂ ਕਹਿੰਦੇ ਕਿ ਕੰਮ ਦੇ ਨਾਲ ਬਹੁਤ ਬਿਜ਼ੀ ਹੋ ਜਾਂਦਾ ਇੱਥੇ ਤੁਸੀਂ, ਕਿਉਂਕਿ ਸਾਰਾ ਕੁਝ ਖੁਦ ਕਰਦੇ ਆ।
ਹਾਂਜੀ
ਪਰ ਮੈਨੂੰ ਮੇਰੀ ਭੈਣ ਦਾ ਬਹੁਤ ਫਾਇਦਾ ਰਿਹਾ ਕਿ ਮੈਨੂੰ ਇਹ ਨਹੀਂ ਸੀ ਹੁੰਦਾ ਹਾਏ ਮੈਂ ਘਰ ਜਾ ਕੇ ਕੋਈ ਕੰਮ ਕਰਨਾ, ਕਿਉਂਕਿ ਪਿੱਛੋਂ ਦੀਦੀ ਸਭ ਕਰ ਦਿੰਦੇ ਸੀ ਅਤੇ ਰੈਡੀ ਹੁੰਦਾ ਸੀ ਮੇਰੇ ਲਈ।
ਜੀ
ਨੈਕਸਟ ਡੇ ਮੈਂ ਕਿਤੇ ਜਾਣਾ ਹੁੰਦਾ, ਦੀਦੀ ਮੈਂ ਅੱਜ ਜਾਣਾ, ਮੈਨੂੰ ਹੈਲਪ ਕਰ ਦਿਓ, ਚਲੋ ਠੀਕ ਆ ਚੱਲੀਏ। ਤਾਂ ਉਹਨਾਂ ਨੇ ਮੈਨੂੰ ਬਹੁਤ ਪੁਸ਼ ਕੀਤਾ ਅਤੇ ਉਹਨਾਂ ਦੇ ਕਰਕੇ ਮੈਂ ਤਾਂ ਕਹਿੰਦੀ ਹਾਂ ਕਿ ਮੈਨੂੰ ਮਿਸ ਬੇ ਆਫ ਉਹਨਾਂ ਨੂੰ ਜਿੱਦਾਂ ਮਿਸ ਬੇ ਆਫ ਪਲੈਂਟੀ ਮਿਲਿਆ ਤੇ ਮੈਨੂੰ ਮਿਸ ਰੋਟੋਰੂਆ ਦਾ ਖਿਤਾਬ ਉਹਨਾਂ ਦੇ ਕਰਕੇ ਮਿਲਿਆ।
ਜੀ। ਅੱਛਾ ਸਿਮਰਨ, 1% ਵੀ ਤੁਹਾਡੇ ਮਨ ਦੇ ਵਿੱਚ ਇਹ ਖਿਆਲ ਨਹੀਂ ਆਇਆ ਕਿ ਆਪਾਂ ਨੈਗੇਟਿਵਿਟੀ ਆ ਜਾਂਦੀ ਹੈ ਕਿ ਨਹੀਂ, ਆਪਾਂ ਜਾ ਰਹੇ ਹਾਂ, ਕੀ ਬਣੂਗਾ, ਫਾਰਮ ਫਿਲ ਕੀਤਾ, ਚਲੋ ਫੀਸ ਜਿੰਨੀ ਵੀ ਸੀ ਉਹ ਤੁਸੀਂ ਪੇ ਕੀਤੀ ਹੈ ਨਾ, 1% ਆਂਦਾ ਹੈ। ਜਿਵੇਂ ਤੁਸੀਂ ਕਹਿ ਰਹੇ ਕਿ ਲਾਸਟ ਟਾਈਮ ਮੈਨੂੰ ਥੋੜਾ ਥਾਟ ਹੋਇਆ ਕਿ ਨਹੀਂ ਯਾਰ ਵੀ ਮੈਨੂੰ ਨਹੀਂ, ਮੈਂ ਜਾ ਸਕਦੀ ਹਲੇ, ਤਾਂ ਤੁਸੀਂ ਸਟੱਡੀ ਵੀ ਕਰ ਰਹੇ ਸੀਗੇ, ਹੁਣ ਤੁਸੀਂ ਓਪਨ ਵਰਕ ਵੀਜ਼ਾ ਦੇ ਉੱਤੇ ਹੋ, ਸਿਸਟਰ ਤੁਹਾਡੇ ਵੱਡੇ ਇੱਥੇ ਨੇ, ਬਟ ਫਿਰ ਵੀ ਇੰਨਾ ਸਪੋਰਟ ਨਹੀਂ ਹੁੰਦਾ ਜਿੰਨਾ ਬੰਦੇ ਦਾ ਆਪਣਾ ਮਨੋਬਲ ਕੰਮ ਕਰੇ। ਆਇਆ ਕਦੀ ਥਾਟ, ਨੈਗੇਟਿਵਿਟੀ I?
I think ਜਦੋਂ ਮੈਂ ਸ਼ੁਰੂ ਸ਼ੁਰੂ ਚ ਗਈ ਸੀ ਨਾ, ਉੱਥੇ ਆਏ ਇੰਨੇ ਜਣੇ ਆ, ਹਾਏ ਯਾਰ ਤਾਂ ਬਹੁਤ ਸੋਹਣੇ ਸੋਹਣੇ ਜਣੇ ਆ ਜਾਂ ਇਹਨਾਂ ਦੀ ਪਰਸਨੈਲਿਟੀ ਬਹੁਤ ਆ। ਮਤਲਬ ਕਈ ਹੁੰਦੇ ਨਾ ਬੰਦੇ ਜਦੋਂ ਉੱਥੇ ਐਂਟਰ ਕਰਦੇ, ਉਹ ਸਾਰਿਆਂ ਦਾ ਧਿਆਨ ਖਿੱਚ ਲੈਂਦੇ ਆਪਣੇ ਵੱਲ। ਉੱਥੇ ਇਦਾਂ ਦੇ ਬਹੁਤ ਜਣੇ ਹੁੰਦੇ ਆ ਤੇ ਥੋੜਾ ਜਿਹਾ ਬੰਦੇ ਦੇ ਮਨ 'ਚ ਹੁੰਦਾ, ਬਟ ਜਿੱਦਾਂ ਜਿੱਦਾਂ ਤੁਸੀਂ ਸਾਰਿਆਂ ਨੂੰ ਜਾਣਿਆ, ਜਿੱਦਾਂ ਜਿਹੜੇ ਆਰਗੇਨਾਈਜ਼ਰ ਸੀ, ਜਦੋਂ ਡਾਇਰੈਕਟਰ ਸੀ, ਜਦੋਂ ਸਾਨੂੰ ਕਹਿੰਦੇ ਸੀ ਨਹੀਂ ਇਦਾਂ ਨਹੀਂ ਇਦਾਂ ਕਰੋ, ਉਹਦੇ ਕਰਕੇ ਬਹੁਤ ਕੌਨਫੀਡੈਂਸ ਆ ਜਾਂਦਾ। ਤੇ ਫਿਰ ਐਂਡ ਦੇ ਵਿੱਚ ਤਾਂ ਮੈਨੂੰ ਲੱਗਦਾ ਇਹ ਡਰ ਨਹੀਂ ਸੀਗਾ ਕਿ ਹਾਏ ਸਟੇਜ ਤੇ, ਐਂਡ 'ਚ ਇਹੀ ਸੀਗਾ ਕਿ ਬਸ ਸਟੇਜ ਤੇ ਚੱਲ ਲਈਏ, ਡਿੱਗ ਨਾ ਜਾਈਏ ਕਿਤੇ ਫਸ ਕੇ।
ਜੀ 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 ਤੇ ਕਿੰਨੇ ਕਿੰਨੇ ਘੰਟੇ ਦਾ ਜਿਹੜਾ ਇਹ ਤੁਹਾਡਾ ਉੱਥੇ ਇਵੈਂਟ ਸੀਗਾ, ਤਕਰੀਬਨ ਸ਼ਾਮ ਨੂੰ ਸ਼ੁਰੂ ਹੋਇਆ?
ਹਾਂਜੀ, ਇਵੈਂਟ ਤਾਂ ਵੈਸੇ 4 ਘੰਟੇ ਦਾ ਸੀਗਾ, ਪਰ ਉਹਦੇ ਵਿੱਚ ਜਿਹੜੀ ਪ੍ਰੈਕਟਿਸ ਜਾਂਦੀ ਆ ਉਹ ਮਹੀਨਿਆਂ ਦੀ ਪ੍ਰੈਕਟਿਸ ਹੀ ਲਾ ਲਓ। ਉਸ ਤੋਂ ਇੱਕ ਦਿਨ ਪਹਿਲਾਂ ਅਸੀਂ ਪੂਰਾ ਪ੍ਰੈਕਟਿਸ ਕੀਤੀ ਸੀਗੀ, ਪੂਰਾ ਸਾਨੂੰ ਦੱਸਣਾ ਸੀ ਉਹਨਾਂ ਨੇ।
ਬੋਰ ਨਹੀਂ ਫੀਲ ਕੀਤਾ ਵੀ ਇੱਕ ਮਹੀਨਾ ਮੈਨੂੰ ਜਾਣਾ ਪੈ ਰਿਹਾ, ਮੈਂ 20 ਜਾਂ 25 ਆਵਰ ਜਾਂ ਫੁੱਲ ਟਾਈਮ ਜੌਬ ਕਰਦੀ ਹਾਂ ਤੇ ਮੇਰੀ ਕਹਿੰਦੇ ਨਾ ਕ੍ਰੋਸ ਕਟਿੰਗ, ਮੇਰੇ ਪੈਸੇ ਵੀ ਕਟਿੰਗ ਹੋ ਰਹੇ ਹੈ, ਉਹ ਦਿਮਾਗ ਆਪਾਂ ਥੋੜਾ ਕੈਲਕੂਲੇਸ਼ਨ ਵਾਲੇ ਪਾਸੇ ਚਲੇ ਜਾਂਦੇ ਆ, ਆਇਆ ਨਹੀਂ ਦਿਮਾਗ ਉਦੋਂ?
ਨਹੀਂ, ਕਿਉਂਕਿ ਉਹ ਬਹੁਤ ਸਪੋਰਟਿਵ ਆ। ਜਿੱਦਾਂ ਤੁਸੀਂ ਕਹਿ ਦੇਣਾ ਕਿ ਯਾਰ ਮੇਰਾ ਤਾਂ ਕੰਮ ਆ, ਮੈਂ ਨਹੀਂ ਕਰ ਸਕਦੀ, ਉਹ ਤੁਹਾਨੂੰ ਇਹ ਨਹੀਂ ਕਹੂਗੇ ਕਿ ਤੁਸੀਂ ਕੰਮ ਛੱਡ ਕੇ ਆਓ। ਉਹ ਤੁਹਾਡੇ ਅਰਾਊਂਡ ਤੁਹਾਡੇ ਟਾਈਮਿੰਗਸ ਤੇ ਤੁਹਾਨੂੰ ਦਿੰਦੇ ਆ, ਕਿਉਂਕਿ ਮੋਸਟਲੀ ਉਹ ਵੀਕਐਂਡ ਹੁੰਦਾ ਸੀਗਾ ਜਿੱਥੇ ਅਸੀਂ ਹਰ ਹਫਤੇ ਪ੍ਰੈਕਟਿਸ ਲਈ ਮੇਨ ਜਾਣਾ ਹੀ ਹੁੰਦਾ ਸੀ। ਸੰਡੇ ਤੋਂ ਸੰਡੇ ਮੋਸਟਲੀ ਸਭ ਦੇ ਆਫ ਹੁੰਦੇ ਆ। ਤੇ ਉਦਾਂ ਜਿਹੜੀ ਹਫਤੇ ਦੇ ਵਿੱਚ ਕਿਤੇ ਕੋਈ ਪ੍ਰੈਕਟਿਸ ਕਰਨੀ ਸੀ ਜਾਂ ਕੁਝ ਵੀ ਹੁੰਦਾ ਸੀ, ਤਾਂ ਆਫਟਰ ਵਰਕ ਤੁਹਾਨੂੰ ਕਹਿ ਦਿੰਦੇ ਸੀ ਕਿ ਚਲੋ ਤੁਸੀਂ ਇੱਦਣ ਫ੍ਰੀ ਆ, ਇੱਦਣ ਆ ਜਾਓ, ਤੁਹਾਨੂੰ ਅਸੀਂ ਹੈਲਪ ਕਰ ਦਾਂਗੇ। ਸੋ ਇਸ ਕੋਲੋਂ ਬਹੁਤ ਸਪੋਰਟਿਵ ਰਹੇ ਆ ਤੇ ਇਦਾਂ ਫੀਲ ਨਹੀਂ ਹੋਇਆ। ਤੇ ਮੈਨੂੰ ਲੱਗਦਾ ਕਿ ਆਪ ਥੋੜੀ ਦੇਰ ਬਾਅਦ ਮੈਨੂੰ ਇਦਾਂ ਹੁੰਦਾ ਸੀ ਕਿ ਮੈਂ ਜਾਣਾ ਆ, ਕਿਉਂਕਿ ਹੁਣ ਜਿੱਦਾਂ ਆਪਾਂ ਕਹਿੰਦੇ ਕਿ ਜਾ ਕੇ ਉੱਥੇ ਫਰੈਂਡਸ ਬਣ ਗਏ ਸੀਗੇ ਤੇ ਥੋੜਾ ਜਿਹਾ ਇਦਾਂ ਵੀ ਹੁੰਦਾ ਕਿ ਥੋੜਾ ਆਪਣੀ ਰੋਜ਼ ਦੀ ਰੂਟੀਨ ਤੋਂ ਵੱਖਰਾ ਹੋ ਜਾਂਦਾ।
ਤੇ ਬੀਇੰਗ Punjabi ਤੁਸੀਂ, ਬਾਕੀ ਉੱਥੇ ਇਹ ਕੋਈ ਮਿਸ ਪੰਜਾਬਣ ਤਾਂ ਸੀਗਾ ਨਹੀਂ, ਇਹ ਤਾਂ ਮਿਸ ਰੋਟਰਵਾ ਸੀਗਾ।
ਸੋ ਵਧੀਆ ਲੱਗਦਾ ਸੀ।
ਤੇ ਸਾਰੇ ਗੋਰੇ ਉੱਥੇ, ਮਾਉਰੀ ਉੱਥੇ, ਤੇ ਮੇਰੇ ਖਿਆਲ ਤੁਸੀਂ ਇਕੱਲੇ Punjabi ਸੀ?
ਹਾਂਜੀ, ਉੱਥੇ ਸਾਰੇ ਮੈਂ ਇਕੱਲੀ ਪੰਜਾਬਣ ਸੀ।
ਤੇ ਸ਼ਰਮ ਨਹੀਂ ਆਈ ਸਟੇਜ ਤੇ ਯਾਰ ਵੀ ਮੈਂ ਇਕੱਲੀ ਪੰਜਾਬਣ ਆ ਗਈ ਇੱਥੇ, ਤੇ ਬਾਕੀ ਬੰਦਾ ਸ਼ਾਈ ਫੀਲ ਕਰਦਾ ਥੋੜਾ ਜਿਹਾ?
ਹਾਂਜੀ, ਮੈਨੂੰ ਲੱਗਦਾ ਬੰਦੇ ਨੂੰ ਸ਼ੁਰੂ ਚ ਹੋ ਜਾਂਦਾ ਕਿ ਯਾਰ ਮੈਂ ਇਕੱਲੀ ਸੂਟ 'ਚ ਆ, ਬਾਕੀ ਕੋਈ ਸੂਟ 'ਚ ਨਹੀਂ ਆ, ਪਰ
ਅੱਛਾ, ਤੁਸੀਂ ਗਏ ਵੀ ਆਪਣੇ Punjabi ਪਹਿਰਾਵੇ 'ਚ?
ਹਾਂਜੀ, ਮੈਂ ਹਰ ਰਾਊਂਡ 'ਚ ਅਲੱਗ-ਅਲੱਗ ਪਾਏ ਸੀ।
ਜਿਹੜਾ ਤੁਹਾਡਾ
ਜਿੱਦਾਂ ਇੱਕ ਰਾਊਂਡ 'ਚ ਮੈਂ ਸਾੜੀ ਪਾਈ ਸੀ।
ਅੱਛਾ ਜੀ।
ਫਿਰ ਮੈਂ ਟੈਲੈਂਟ ਵਿੱਚ ਆਪਣਾ ਹਾਂਜੀ, ਪੂਰਾ ਇੰਡੀਅਨ ਸੀ।
ਮਤਲਬ ਇੰਡੀਅਨ ਟੱਚ ਰੱਖਿਆ ਤੁਸੀਂ।
ਤੇ ਮੈਂ ਕਹੂੰਗੀ ਕਿ ਉਹ ਸਾਰੇ ਖੁਸ਼ ਹੁੰਦੇ ਆ ਜਦੋਂ ਤੁਸੀਂ ਆਪਣਾ ਕਲਚਰ ਰਿਪਰੈਜ਼ੈਂਟ ਕਰਦੇ ਆ ਨਾ, ਉਹ ਬਹੁਤ ਖੁਸ਼ ਹੁੰਦੇ ਆ।
ਜੀ। ਰਿਪਰੈਜ਼ੈਂਟ ਕਰਦੇ ਹੋ।
ਤੇ ਉਹਨਾਂ ਨੇ ਮੈਨੂੰ ਪੁਸ਼ ਕੀਤਾ ਕਿ ਨਹੀਂ, ਤੂੰ ਆਪਣੇ ਕਲਚਰ ਨੂੰ ਹੋਰ ਰਿਪਰੈਜ਼ੈਂਟ ਕਰ, ਕਿਉਂਕਿ ਵਧੀਆ ਲੱਗਦਾ। ਤੇ ਉਹ ਬਹੁਤ ਖੁਸ਼ ਹੁੰਦੇ ਜਦੋਂ ਅਸੀਂ ਆਪਣਾ ਭੰਗੜਾ ਪਾਉਂਦੇ ਹਾਂ, ਗਿੱਧਾ ਪਾਉਂਦੇ ਹਾਂ ਜਾਂ ਆਪਣੇ ਸੂਟ ਪਾ ਕੇ ਜਾਂਦੇ, ਉਹਨਾਂ ਨੂੰ ਵਧੀਆ ਲੱਗਦਾ ਉਹ ਸਾਰਾ ਕੁਝ।
ਜੀ।
ਸੋ ਇਸ ਕਰਕੇ ਕਦੀ ਅਜੀਬ ਨਹੀਂ ਫੀਲ ਹੋਇਆ ਉੱਥੇ ਜਾ ਕੇ।
ਤੁਸੀਂ ਦੱਸਿਆ ਕਿ 7 ਵਜੇ ਤੋਂ ਲੈ ਕੇ 11 ਵਜੇ ਤੱਕ ਇਹ ਇਵੈਂਟ ਚੱਲਿਆ, ਤੇ ਜਦੋਂ ਉਹਨਾਂ ਨੇ ਨਾਮ ਅਨਾਉਂਸ ਕਰਨਾ ਸੀ, ਕੋਈ ਹਾਰਟ ਬੀਟ ਚੱਲ ਰਹੀ ਸੀ ਕਿ ਨਹੀਂ, ਮੈਂ ਤਾਂ ਆ ਨਹੀਂ ਸਕਦੀ, ਮੇਰਾ ਨੰਬਰ ਲੱਗਣਾ ਨਹੀਂ?
ਹਾਂਜੀ।
ਬੰਦਾ ਫੀਲ ਕਰਦਾ ਥੋੜਾ ਜਿਹਾ ਕਿ ਕਾਫੀ ਜਣੇ ਮੇਰੇ ਤੋਂ ਜ਼ਿਆਦਾ ਬੈਟਰ ਨੇ, ਹਨਾ?
ਹਾਂਜੀ।
ਤੇ ਲੱਗਿਆ ਉਦਾਂ ਕਿ ਨਹੀਂ, ਸ਼ਾਇਦ ਮੈਂ ਨਹੀਂ ਆ ਸਕਦੀ?
ਹਾਂਜੀ। ਹਾਂਜੀ, ਕਿਉਂਕਿ ਐਂਡ 'ਚ ਅਸੀਂ ਮੈਨੂੰ ਲੱਗਦਾ ਜੋ ਸਾਰੇ ਕਰਾਊਨ ਚੱਲੇ ਗਏ ਨਾ, ਐਂਡ 'ਚ ਇੱਕ ਮਿਸ ਰੋਟੋਰੂਆ ਦਾ ਮੇਨ ਕਰਾਊਨ ਬਚਦਾ ਸੀਗਾ ਤੇ ਅਸੀਂ I think ਤਿੰਨ ਜਣੇ ਸੀਗੇ ਜਿਨ੍ਹਾਂ ਕੋਲ ਕੋਈ ਵੀ ਕਰਾਊਨ ਨਹੀਂ ਸੀ।
ਜੀ।
ਆਲਮੋਸਟ ਸਾਰਿਆਂ ਨੂੰ ਕਰਾਊਨ ਜਾਂ ਕੁਛ ਨਾ ਕੁਛ ਟਾਈਟਲ ਮਿਲ ਚੁੱਕਾ ਸੀ।
ਜੀ।
ਫਿਰ ਜਿੱਦਾਂ ਜਿੱਦਾਂ ਨਾਮ ਆਈ ਗਏ, ਹਾਏ ਆ ਵੀ ਨਹੀਂ ਮਿਲਿਆ ਮੈਨੂੰ, ਆ ਵੀ ਨਹੀਂ ਮਿਲਿਆ ਮੈਨੂੰ।
ਉਹ ਡਾਊਨ ਹੁੰਦਾ ਬੰਦਾ ਥੋੜਾ ਜਿਹਾ, ਨਰਵਸ ਹੋ ਜਾਂਦਾ।
ਬੰਦਾ ਥੋੜਾ ਜਿਹਾ ਹੁੰਦਾ, ਪਰ ਕਿਤੇ ਨਾ, ਹਾਂਜੀ, ਨਰਵਸ ਹੋ ਜਾਂਦੇ ਆ। ਪਰ ਫਿਰ ਜਦੋਂ ਉਹਨਾਂ ਨੇ ਕਿਹਾ ਕਿ ਨਹੀਂ, ਮਿਸ ਰੋਟੋਰੂਆ ਸਿਮਰਨਦੀਪ, ਉਹ ਫੀਲਿੰਗ ਹੀ ਅਲੱਗ ਹੁੰਦੀ।
Punjabi ਥੱਲੇ ਬੈਠੇ ਸੀ ਆਡੀਅੰਸ?
ਹਾਂਜੀ, ਮੇਰੇ ਫੈਮਿਲੀ ਸੀਗੀ।
ਕਿੰਨੇ? ਨਹੀਂ, ਵੈਸੇ ਹੋਰ Punjabi?
ਹਾਂਜੀ, ਮੈਂ ਉੱਥੇ ਜਿੱਦਾਂ ਜਿੱਦਾਂ ਦੋ ਤਿੰਨ ਨੋਨ ਬੰਦੇ ਸੀਗੇ, ਹੋਰ ਵੀ ਪੰਜਾਬੀਆਂ ਦੀ ਕਮਿਊਨਿਟੀ ਵਿੱਚ ਬੈਠੀ ਹੋਈ ਸੀਗੀ ਕਾਫੀ।
ਕਿਸੇ ਨੇ ਜੈਕਾਰਾ ਲਾਇਆ ਉੱਥੇ?
ਜੈਕਾਰਾ ਤਾਂ ਨਹੀਂ ਲਾਇਆ, ਪਰ ਉਹਦਾ ਹੂਟਿੰਗ ਵਗੈਰਾ ਬਹੁਤ ਕੀਤੀ ਸਾਰਿਆਂ ਨੇ।
ਹੂਟਿੰਗ ਕੀਤੀ।
ਹਾਂਜੀ।
ਅੱਛਾ ਲੱਗਿਆ ਤੁਹਾਨੂੰ ਵੀ ਮੈਂ ਮਿਸ ਰੋਟੋਰੂਆ ਬਣ ਗਈ?
ਹਾਂਜੀ, ਬਹੁਤ ਵਧੀਆ।
ਫਿਰ ਰਾਤੀ ਜਦੋਂ ਸੁੱਤੇ ਕੀ ਫੀਲ ਹੋ ਰਿਹਾ ਸੀ?
ਹਾਂਜੀ। ਉਸ ਟਾਈਮ ਤਾਂ ਬਸ ਇੰਨੇ ਥੱਕੇ ਹੋਏ ਸੀਗੇ ਕਿ ਬਸ ਬੈੱਡ ਚਾਹੀਦਾ ਸੀ।
ਜੀ।
ਸਤਿ ਸ਼੍ਰੀ ਅਕਾਲ ਸਿਮਰਨ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਮੈਂ ਜਾਣਨਾ ਚਾਹੂੰਗੀ ਤੇ ਨਾਲੇ ਜਿਹੜੇ ਸਾਡੇ ਸਰੋਤੇ ਅੱਜ ਸਾਡੇ ਨਾਲ ਜੁੜੇ ਹੋਏ ਆ, ਉਹ ਜਾਣਨਾ ਚਾਹਣਗੇ ਕਿ ਤੁਹਾਡੀ ਮੋਟੀਵੇਸ਼ਨ ਕਿੱਥੋਂ ਆਈ, ਕਿਹਨੇ ਤੁਹਾਨੂੰ ਇਨਸਪਾਇਰ ਕੀਤਾ ਇਸ ਮਿਸ ਰੋਟੋਰੂਆ New Zealand 2024 ਦੇ ਵਿੱਚ ਪਾਰਟਿਸਿਪੇਟ ਕਰਨ ਦੇ ਲਈ?
ਹਾਂਜੀ, ਜਿੱਦਾਂ ਮੈਂ ਪਹਿਲਾਂ ਕਿਹਾ, ਮੇਰੇ ਭੈਣ ਨੇ ਹਿੱਸਾ ਲਿਆ ਸੀ 2022 'ਚ, ਹੈ ਨਾ।
ਜੀ।
ਫਿਰ ਨਾ ਉਹਦੇ ਬਾਅਦ 'ਚੋਂ ਮੈਨੂੰ ਥੋੜ੍ਹਾ ਜਿਹਾ ਸੀਗਾ ਕਿ ਨਹੀਂ, ਮੈਂ ਵੀ ਕਰੂੰਗੀ, ਪਰ ਫਿਰ ਕਿਤੇ ਨਾ ਕਿਤੇ ਮਨ 'ਚ ਹੋ ਜਾਂਦਾ ਯਾਰ ਨਹੀਂ, ਮਤਲਬ ਬੰਦੇ ਦਾ ਕੌਨਫੀਡੈਂਸ ਜਿਹਾ ਨਹੀਂ ਬਣਦਾ ਕਿੰਨੇ ਜਣਿਆਂ ਦੇ ਵਿੱਚ ਜਾ ਕੇ। ਪਰ ਫਿਰ ਨਾ ਪਿਛਲੇ ਸਾਲ ਜਦੋਂ ਮੈਂ ਗਈ ਤੇ ਮੈਂ ਦੇਖਿਆ, ਬਹਿ ਕੇ ਦੇਖਿਆ ਪੂਰਾ ਕਿ ਸਾਰਿਆਂ ਦੇ ਪਰਫੋਰਮੈਂਸ, ਸਾਰਿਆਂ ਦੀਆਂ ਵਾਕਸ, ਤੇ ਫਿਰ ਨਾ ਥੋੜ੍ਹਾ ਜਿਹਾ ਬੰਦੇ ਨੂੰ ਸੀਗਾ ਕਿ ਨਹੀਂ, ਮੈਂ ਹਾਂ ਨਹੀਂ ਕਰ ਸਕਦੇ ਆ। ਪਰ ਫਿਰ ਜਦੋਂ ਇਸ ਵਾਰ ਮੈਨੂੰ ਕਿਹਾ ਦੀਦੀ ਨੇ ਵੀ ਨਹੀਂ, ਤੂੰ ਕਰ ਲਾ, ਫਿਰ ਮੈਨੂੰ ਹੈਗਾ ਸੀ ਨਹੀਂ, ਹਾਂ, ਮੈਂ ਵੀ ਕਰੂੰਗੀ। ਵੀ ਇੱਦਾਂ ਸੀਗਾ ਚਲੋ ਨਹੀਂ ਹੋਇਆ ਤਾਂ ਨਾ ਸਹੀ, ਪਰ ਕਰਕੇ ਤਾਂ ਆਉਂਦੇ ਆ ਨਾ, ਵੀ ਹੋਰ ਨਹੀਂ ਕੁਛ ਤਾਂ ਐਕਸਪੀਰੀਅੰਸ ਹੋ ਜਾਂਦਾ ਬੰਦੇ ਨੂੰ ਥੋੜ੍ਹਾ ਜਿਹਾ।
ਬਿਲਕੁਲ ਬਿਲਕੁਲ।
ਹਾਂਜੀ।
ਤੇ ਕਿਵੇਂ ਦਾ ਹੁਣ ਤੁਸੀਂ ਫੀਲ ਕਰ ਰਹੇ ਹੋ?
ਹੁਣ ਵਧੀਆ ਫੀਲ ਹੁੰਦਾ ਜਦੋਂ ਹਨਾ Punjabi, ਸਪੈਸ਼ਲੀ ਜਦੋਂ ਕੋਈ Punjabi ਦੇਖ ਕੇ ਕਹਿੰਦਾ ਕਿ ਹਾਏ, ਤੁਸੀਂ ਪੰਜਾਬੀਆਂ ਦੇ ਨਾਮ ਰੋਸ਼ਨ ਕੀਤਾ, ਤਾਂ ਵਧੀਆ ਫੀਲ ਹੁੰਦਾ।
ਤੇ ਤੁਹਾਨੂੰ ਕਿਵੇਂ ਲੱਗਦਾ ਹੈ ਕਿ ਤੁਸੀਂ ਜਿਹੜਾ ਤੁਸੀਂ ਇਹ ਖਿਤਾਬ ਤੁਸੀਂ ਜਿੱਤਿਆ ਹੈਗਾ, ਇਹਦੇ ਨਾਲ ਤੁਸੀਂ ਕਮਿਊਨਿਟੀ ਦੇ ਵਿੱਚ ਕੀ ਪੋਜ਼ਿਟਿਵ ਇੰਪੈਕਟ ਲੈ ਕੇ ਆ ਸਕਦੇ ਹੋ?
ਮੈਂ ਤਾਂ ਇਹੀ ਕਹੂੰਗੀ ਕਿ ਇੱਕ ਤਾਂ ਸਾਰਿਆਂ ਨੂੰ ਲੱਗਦਾ ਹੈ ਕਿ ਜਿੱਦਾਂ ਕਿ Punjabi ਜਾਂ ਇੰਡੀਅਨਸ ਐਜ਼ ਐਨ ਇੰਡੀਅਨਸ ਨਹੀਂ ਮਤਲਬ ਅੱਗੇ ਜਾਂਦੇ, ਆਪਾਂ ਕਿਤੇ ਨਾ ਕਿਤੇ ਆਪਣੇ ਆਪ ਨੂੰ ਰੱਖ ਲੈਂਦੇ ਹਾਂ ਕਿ ਯਾਰ ਨਹੀਂ, ਇਹ ਆਪਾਂ ਕਹਿੰਦੇ ਕਿ ਯਾਰ ਨਹੀਂ, ਇਹਨਾਂ ਦੀ ਕਮਿਊਨਿਟੀ ਆ, ਯਾਨੀ ਕਿ ਤੇ ਇਹ ਹੀ ਅੱਗੇ ਜਾਂਦੇ ਨੇ। ਪਰ ਫਿਰ ਆਪਾਂ ਜਦੋਂ ਹੁਣ ਮੈਨੂੰ ਕੋਈ ਦੇਖੂਗਾ ਤਾਂ ਸ਼ਾਇਦ ਉਹਨਾਂ ਨੂੰ ਲੱਗੇ ਕਿ ਯਾਰ ਜੇ ਜਾ ਸਕਦੀ ਹੈ ਵੀ ਅਸੀਂ ਵੀ ਜਾ ਹੀ ਸਕਦੇ ਹਾਂ, ਵੀ ਆਪਣੀ ਕਮਿਊਨਿਟੀ ਨੂੰ ਹੋਰ ਅੱਗੇ ਲੈ ਕੇ ਜਾ ਸਕਦੇ। ਸਿਰਫ ਇੰਡੀਅਨ 'ਚ ਹੀ ਨਹੀਂ, ਹਰ ਕਮਿਊਨਿਟੀ ਦੀ ਗੱਲ ਕਰਦੀ ਹਾਂ, ਕਿਉਂਕਿ ਮੈਂ ਦੇਖਿਆ ਕਿ ਮਿਸ ਰੋਟੋਰੂਆ ਨੇ ਬਰਾਬਰ ਓਪਰਚੁਨਿਟੀ ਸੀਗੀ। ਤੁਸੀਂ ਜਿਹੜੇ ਮਰਜ਼ੀ ਕਲਚਰ ਤੋਂ, ਬੈਕਗਰਾਉਂਡ ਤੋਂ ਆ, ਤੁਸੀਂ ਜਿੱਥੋਂ ਮਰਜ਼ੀ ਆ, ਤਾਂ ਤੁਹਾਨੂੰ ਬਰਾਬਰ ਓਪਰਚੁਨਿਟੀਜ਼ ਮਿਲਦੀਆਂ ਸੀ ਸਾਰਿਆਂ ਨੂੰ। ਸੋ ਇਸ ਲਈ ਮੈਨੂੰ ਇੱਦਾਂ ਲੱਗਦਾ ਕਿ ਹਰ ਕੋਈ ਜਾ ਕੇ ਕਰ ਸਕਦਾ, ਜੋ ਕਿ ਇੱਕ ਮਤਲਬ ਇੰਸਪੀਰੇਸ਼ਨ ਆਪਣੇ ਆਪ 'ਚ ਹਰ ਕਿਸੇ ਲਈ, ਸਿਰਫ ਇੰਡੀਅਨਸ ਜਾਂ ਪੰਜਾਬੀਆਂ ਦੇ ਲਈ ਨਹੀਂ, ਸਾਰਿਆਂ ਦੇ ਲਈ।
ਜੀ। ਸਾਰਿਆਂ ਦੇ ਲਈ ਜੀ।
ਨਾਲੇ ਮੈਨੂੰ ਇੱਦਾਂ ਲੱਗਦਾ ਕਿ ਮੈਂ ਉੱਥੇ ਜਾ ਕੇ ਬਹੁਤ ਗਰੋ ਕੀਤੀ ਆ।
ਓਕੇ।
ਮੈਂ ਜਦੋਂ ਪਹਿਲੇ ਦਿਨ ਗਈ ਸੀ ਨਾ, ਮੈਂ ਕਿਸੇ ਨੂੰ ਨਹੀਂ ਬੁਲਾਇਆ ਸੀ ਉੱਥੇ। ਮੈਂ ਆਪਣਾ ਇੱਦਾਂ ਸਾਈਡ 'ਤੇ ਨਾ ਇੱਦਾਂ ਬੈਠੀ ਸੀਗੀ, ਬਸ ਠੀਕ ਆ। ਉਹ ਜਿੱਦਾਂ ਜਿੱਦਾਂ ਕਹੀ ਗਏ, ਸੁਣੀ ਗਏ, ਸੁਣੀ ਗਏ। ਉਹ ਹੌਲੀ ਹੌਲੀ ਜਿੱਦਾਂ ਜਿੱਦਾਂ ਉੱਥੇ ਟਾਈਮ ਸਪੈਂਡ ਕੀਤਾ ਨਾ, ਫਿਰ ਜਿੱਦਾਂ ਸਾਰਿਆਂ ਨਾਲ ਗੱਲ ਕੀਤੀ, ਫਿਰ ਫੀਲ ਹੁੰਦਾ ਕਿ ਯਾਰ ਅਸੀਂ ਐਵੇਂ ਹੀ ਸੰਗਦੇ ਹਾਂ ਜਾਂ ਅਸੀਂ ਪਿੱਛੇ ਰਹਿ ਜਾਂਦੇ ਹਾਂ।
ਜੀ। ਜੀ।
ਉੱਥੇ ਜਾ ਕੇ ਮਤਲਬ ਬੰਦਾ ਗਰੋ ਕਰਦਾ, ਤੁਹਾਨੂੰ ਉਹ ਇੰਪਰੂਵ ਕਰਨ 'ਚ ਇੰਨਾ ਹੈਲਪ ਕਰਦੇ ਆ ਨਾ ਕਿ ਨਹੀਂ, ਤੁਸੀਂ ਇੱਦਾਂ ਕਰ ਲਓ ਜਾਂ ਆਹ ਤੁਹਾਨੂੰ ਸਹੀ ਲੱਗਦਾ, ਤੁਸੀਂ ਆਹ ਨਾ ਕਰੋ। ਸੋ ਇਹ ਚੀਜ਼ਾਂ ਦੇਖ ਕੇ ਮੈਂ ਤਾਂ ਇਹੀ ਕਹੂੰਗੀ ਕਿ ਸਾਰੇ ਜਾ ਸਕਦੇ ਆ, ਜਿਹਦਾ ਚਾਹੇ ਉਹ ਜਾ ਸਕਦਾ ਆ, ਵੀ ਆਪਣੇ ਆਪ ਆਪਣੀ ਹੋਰ ਚਲੋ ਆਪ ਜਿੱਤਣ ਲਈ ਤਾਂ ਹਰ ਕੋਈ ਜਾਂਦਾ ਹੀ ਜਾਂਦਾ, ਬਟ ਤੁਸੀਂ ਆਪਣੇ ਆਪ ਦੀ ਗਰੋਥ ਲਈ ਵੀ ਉੱਥੇ ਜਾ ਸਕਦੇ ਆ।
ਕਿਉਂਕਿ ਅਸੀਂ ਬਹੁਤ ਕੁਝ ਉੱਥੇ ਸਿੱਖ ਕੇ ਆਉਂਦੇ ਆ ਉੱਥੋਂ, ਹੈ ਨਾ?
ਹਾਂਜੀ, ਹਾਂਜੀ।
ਠੀਕ ਹੈ। ਤੇ ਤੁਹਾਨੂੰ ਕੀ ਲੱਗਦਾ ਹੈ ਕਿ ਜਿਹੜੀ ਯੰਗ ਜਨਰੇਸ਼ਨ ਹੈਗੀ ਹੈ, ਜਿਹੜੀ ਇਸ ਬਿਊਟੀ ਪੀਜੈਂਟ ਦਾ ਪਾਰਟ ਬਣਨਾ ਚਾਹੁੰਦੀ ਹੈ, ਉਹਨਾਂ ਦੇ ਲਈ ਤੁਸੀਂ ਕੀ ਐਡਵਾਈਸ ਦੇਣਾ ਚਾਹੋਗੇ?
ਮੈਂ ਤਾਂ ਇਹੀ ਕਹੂੰਗੀ ਕਿ ਤੁਸੀਂ ਆਪਣੇ ਆਪ 'ਚ ਕੌਨਫੀਡੈਂਟ ਰਹੋ ਕਿ ਵੀ ਹਾਂ, ਅਸੀਂ ਕਰ ਸਕਦੇ ਹਾਂ। ਉਹ ਜਿੱਤਣਾ ਨਹੀਂ ਜਿੱਤਣਾ ਉਹ ਤਾਂ ਬਾਅਦ ਦੀ ਗੱਲ ਆ, ਪਹਿਲਾਂ ਜਾ ਕੇ ਹਿੱਸਾ ਲੈਣਾ ਬਹੁਤ ਵੱਡੀ ਗੱਲ ਆ ਆਪਣੇ ਆਪ 'ਚ ਹੀ, ਕਿਉਂਕਿ ਜਦੋਂ ਤੁਸੀਂ ਜਾਂਦੇ ਆ, ਤੁਸੀਂ ਉੱਥੇ ਇੰਨੇ ਲੋਕਾਂ ਦੇ ਅੱਗੇ ਜਾ ਕੇ ਖੜ੍ਹਦੇ ਆ ਨਾ, ਫਿਰ ਬੰਦੇ ਨੂੰ ਹੁੰਦਾ ਕਿ ਹਾਂ ਵੀ ਜੇ ਅਸੀਂ ਇੱਥੇ ਖੜ੍ਹ ਗਏ, ਸਾਡੇ ਲਈ ਬਹੁਤ ਵੱਡੀ ਗੱਲ ਆ। ਐਂਡ ਉਸ ਤੋਂ ਇਲਾਵਾ ਕਿ ਸਾਰਿਆਂ ਦੀ ਰਿਸਪੈਕਟ ਜ਼ਰੂਰ ਕਰੋ। ਜਦੋਂ ਤੁਸੀਂ ਪਾਰਟ ਲੈਂਦੇ, ਕਿਸੇ ਵੀ ਚੀਜ਼ 'ਚ ਪਾਰਟ ਲੈਂਦੇ ਆ, ਤੁਹਾਨੂੰ ਰਿਸਪੈਕਟ ਕਰਨੀ ਆਉਣੀ ਚਾਹੀਦੀ ਹੈ, ਕਿਉਂਕਿ ਮੈਨੂੰ ਇੱਦਾਂ ਲੱਗਦਾ ਕਿਤੇ ਨਾ ਕਿਤੇ ਉੱਥੇ ਮੈਂ ਸਾਰਿਆਂ ਨਾਲ ਚੰਗਾ ਬਿਹੇਵ ਕੀਤਾ ਸੀ, ਸਾਰਿਆਂ ਨੂੰ ਰਿਸਪੈਕਟ ਦਿੱਤੀ ਰਹੀ, ਤਾਂ ਉਹੀ ਮੈਨੂੰ ਵਾਪਸ ਆਈ ਆ।
ਜੀ।
ਕਿਉਂਕਿ ਜੇ ਮੈਂ ਉੱਥੇ ਜਾ ਕੇ ਲੜ ਲੈਂਦੀ ਕਿਸੇ ਦੇ ਨਾਲ ਜਾਂ ਮੈਂ ਨਹੀਂ ਸੁਣਦੀ, ਫਿਰ ਸ਼ਾਇਦ ਮੈਂ ਨਹੀਂ ਬਣਦੀ ਮਿਸ ਰੋਟੋਰੂਆ ਵੀ, ਹੈ ਨਾ?
ਬਿਲਕੁਲ। ਹਾਂਜੀ।
ਸੋ ਮੇਰੇ ਲਈ ਮੈਂ ਇਹੀ ਕਹੂੰਗੀ ਕਿ ਹਰ ਕਿਸੇ ਨੂੰ ਆਪਣੇ ਆਪ 'ਚ ਕੌਨਫੀਡੈਂਸ ਰਹਿਣਾ ਚਾਹੀਦਾ ਅਤੇ ਆਪਣੇ ਨਾਲ ਸਾਰਿਆਂ ਦੀ ਰਿਸਪੈਕਟ ਕਰਨੀ ਚਾਹੀਦੀ ਹੈ।
ਨਹੀਂ, ਇਹ
Then ਤੁਸੀਂ ਪੈਜੈਂਟ ਦੇ ਨਾਲ ਨਾਲ ਹੋਰ ਵੀ ਬਹੁਤ ਕੁਛ ਕਰ ਸਕਦੇ ਆ।
That's very true. ਤੇ ਸਿਮਰਨ, ਅਸੀਂ ਤੁਹਾਡੇ ਪਿਛੋਕੜ ਦੇ ਬਾਰੇ 'ਚ ਕੁਝ ਜਾਣਕਾਰੀ ਲੈਣਾ ਚਾਹਾਂਗੇ ਕਿ ਤੁਹਾਡਾ ਜਨਮ ਕਿੱਥੇ ਹੋਇਆ, ਤੁਸੀਂ ਆਪਣੀ ਕੁਆਲੀਫਿਕੇਸ਼ਨ ਕਿੱਥੋਂ ਲਈ ਤੇ ਨਿਊਜ਼ੀਲੈਂਡ ਦੀ ਜਰਨੀ ਕਿਵੇਂ ਸਟਾਰਟ ਹੋਈ ਤੁਹਾਡੀ?
ਸੋ ਮੈਂ ਉਹੀ ਆਪਣੇ India 'ਚ Punjab jalandhar ਤੋਂ ਆ ਜੀ, ਉੱਥੇ ਹੀ ਰਹੇ ਹਾਂ ਆਪਾਂ, 20 ਸਾਲ ਉੱਥੇ ਹੀ ਕੱਢੇ ਆ। ਉਸ ਤੋਂ ਬਾਅਦ ਪੜ੍ਹਾਈ ਉੱਥੇ ਕੀਤੀ ਆ ਆਪਣੀ, ਮਤਲਬ 12th ਕੀਤੀ ਆ ਆਪਣੀ ਕਾਮਰਸ ਵਿੱਚ। Then ਫਿਰ ਮੇਰੇ ਭੈਣਾਂ ਇੱਥੇ ਸੀਗੀਆਂ ਅਤੇ ਫਿਰ ਉਹੀ ਘਰਦਿਆਂ ਨੂੰ ਹੋ ਜਾਂਦਾ ਕਿ ਅਲੱਗ ਅਲੱਗ ਕੀ ਜਾਣਾ, ਇੱਕੋ ਥਾਂ ਹੋ ਜਾਓ ਸਾਰੇ ਜਣੇ।
ਜੀ। ਹਾਂਜੀ। ਜੀ।
ਫਿਰ ਇਸ ਲਈ ਮੈਂ ਆਪਣੀ ਗ੍ਰੈਜੂਏਸ਼ਨ ਦੀ ਪੜ੍ਹਾਈ ਇੱਥੇ ਕੀਤੀ ਆ।
ਓਕੇ, ਨਿਊਜ਼ੀਲੈਂਡ ਦੇ ਵਿੱਚ।
ਹਾਂਜੀ।
ਤੇ ਰੋਟੋਰੂਆ ਤੋਂ ਹੀ ਕੀਤੀ ਹੈ ਤੁਸੀਂ ਆਪਣੀ?
ਹਾਂਜੀ, ਮੈਂ ਕਿਉਂਕਿ ਦੀਦੀ ਉੱਥੇ ਸੀਗੇ, ਫਿਰ ਮੈਂ ਉੱਥੇ ਹੀ ਆਈ ਹਾਂ। ਫਿਰ ਉੱਥੇ ਆਪਣੀ ਰਹਿ ਕੇ ਪੜ੍ਹਾਈ ਖਤਮ ਕੀਤੀ, ਪੜ੍ਹਾਈ ਕਰਕੇ ਜੀ ਜੋਬ ਲੱਭ ਲਈ, ਹੁਣ ਉੱਥੇ ਹੀ ਆ ਫਿਲਹਾਲ ਤਾਂ।
ਓਕੇ। ਓਕੇ।
ਐਂਡ ਫਿਰ ਉਹੀ ਹੋ ਜਾਂਦਾ ਕਿ ਜਦੋਂ ਹੁਣ ਪੜ੍ਹਾਈ ਹੋ ਗਈ, ਕੰਮ ਹੋ ਗਿਆ, ਹੁਣ ਕੀ ਕਰੀਏ?
ਜੀ।
ਕਿਉਂਕਿ ਉਹ ਅੜ ਜਿਹਾ ਜਾਂਦਾ ਨਾ ਵੀ ਲਾਈਫ ਉੱਥੇ ਰੁਕ ਜਾਂਦੀ ਆ। ਹੁਣ ਸੀਗਾ ਹੁਣ ਕੀ ਕਰੀਏ, ਫਿਰ ਹੁਣ ਮਿਸ ਰੋਟੋਰੂਆ ਕੀਤਾ ਤੇ ਹੋਰ ਹੋਪਫੁਲੀ ਹੋਰ ਓਪਰਚੁਨਿਟੀਜ਼ ਆਉਂਦੀਆਂ ਜਾਊਗੀਆਂ ਲਾਈਫ 'ਚ।
ਜੀ, ਤੇ ਰੋਟੋਰੂਆ ਦੇ ਬਾਰੇ 'ਚ ਤੁਹਾਨੂੰ ਕੀ ਚੀਜ਼ ਸਾਰਿਆਂ ਤੋਂ ਵਧੀਆ ਲੱਗਦੀ ਹੈ? ਜਿਵੇਂ 4 ਸਾਲ ਤੋਂ ਤੁਸੀਂ ਰੋਟੋਰੂਆ 'ਚ ਰਹਿ ਰਹੇ ਹੋ, ਤੇ ਕੀ ਖਾਸ ਗੱਲਾਂ ਨੇ ਰੋਟੋਰੂਆ ਦੀ ਜੋ ਤੁਹਾਨੂੰ ਚੰਗੀਆਂ ਲੱਗਦੀਆਂ?
ਹਾਂਜੀ। ਮੈਂ ਕਹੂੰਗੀ ਕਿਉਂਕਿ ਉਹ ਬਹੁਤ, ਇੱਕ ਕਹਿੰਦੇ ਕਿ ਬਹੁਤ ਵੱਡਾ ਸ਼ਹਿਰ ਨਹੀਂ ਹੈ ਨਾ, ਥੋੜਾ ਛੋਟਾ ਆ ਇਨ ਕੰਪੈਰੀਜ਼ਨ ਟੂ auckland.
ਜੀ। ਜੀ। ਜੀ।
ਤੇ ਮੈਨੂੰ ਇੱਦਾਂ ਲੱਗਦਾ ਕਿ ਉਹ ਤੇ ਉੱਥੇ ਦੀ ਜਿੱਦਾਂ ਮੈਂ ਹੁਣ ਪਿੰਡ 'ਚ ਰਹੀ ਹਾਂ ਨਾ, ਤੇ ਮੈਨੂੰ ਉਹ ਵਧੀਆ ਲੱਗਦਾ ਮਾਹੌਲ ਪਿੰਡਾਂ ਵਾਲਾ ਵਧੀਆ।
ਜੀ।
ਤੇ ਮੈਂ ਕਹੂੰਗੀ ਕਿ ਰੋਟੋਰੂਆ ਇੱਥੇ ਦਾ ਇੱਕ ਪਿੰਡ ਹੀ ਆ ਵੀ ਵਧੀਆ ਛੋਟਾ ਜਿਹਾ ਆ, ਤੁਸੀਂ ਇੱਥੇ ਜਾਣਦੇ ਆ ਕਮਿਊਨਿਟੀ 'ਚ ਸਾਰੇ ਇੱਕ ਦੂਜੇ ਨੂੰ, ਹਨਾ।
ਜੀ। ਜੀ।
ਤੇ ਘੁੰਮਣ ਨੂੰ ਬਹੁਤ ਵਧੀਆ ਸ਼ਹਿਰ ਆ।
ਓਕੇ।
ਸੀਨਰੀ ਬਹੁਤ ਆ, ਐਕਟੀਵਿਟੀਜ਼ ਬਹੁਤ ਆ ਕਰਨ ਨੂੰ, ਮਤਲਬ ਤੁਸੀਂ ਹਰ ਹਫਤੇ ਕੁਛ ਨਾ ਕੁਛ ਕਰ ਲਓ ਤਾਂ ਵੀ ਨਹੀਂ ਮੁੱਕਣਾ, ਇੰਨਾ ਕੁਛ ਹੈ ਰੋਟੋਰੂਆ 'ਚ ਕਰਨ ਨੂੰ।
ਜੀ। ਜੀ।
ਤੇ ਫਿਰ ਜਦੋਂ ਘਰਦੇ ਆਉਂਦੇ ਉਹਨਾਂ ਨੂੰ ਘੁਮਾਉਣ ਦਾ ਵੀ ਮਜ਼ਾ ਆਉਂਦਾ ਵਾ।
ਹਾਂਜੀ, ਕਿਉਂਕਿ ਐਕਸਪਲੋਰ ਕਰਨ ਦੇ ਲਈ ਬਹੁਤ ਸਾਰੀ ਚੀਜ਼ਾਂ ਨੇ ਉੱਥੇ ਤੇ ਇੱਕ ਟੂਰਿਸਟ ਪਲੇਸ ਹੈਗਾ ਹਨਾ ਰੋਟੋਰੂਆ।
ਹਾਂਜੀ। ਹਾਂਜੀ। ਹਾਂਜੀ, ਤੇ ਹੁਣ ਗਾਂਹ ਤੋਂ ਗਾਂਹ ਹੋਰ ਤਰੱਕੀ ਕਰ ਰਿਹਾ ਵਾ। ਤੇ ਜਿੱਦਾਂ ਹੁਣ ਹੋਰ ਸ਼ਾਪਸ ਜਾਂ ਮਾਲਸ ਵੱਡੇ ਹੋ ਰਹੇ ਨੇ, ਹੋਰ ਨਵੀਆਂ ਤੋਂ ਨਵੀਆਂ ਚੀਜ਼ਾਂ ਆਈ ਜਾ ਰਹੀਆਂ ਨੇ ਰੋਟੋਰੂਆ ਲਈ, ਇਸ ਲਈ ਮੈਨੂੰ ਵਧੀਆ ਲੱਗਦਾ ਆ।
ਜੀ। ਜੀ। ਓਕੇ।
ਮੈਨੂੰ ਇੱਦਾਂ ਲੱਗਦਾ ਕਿ ਆਪਾਂ ਜਿੱਥੇ ਆ ਕੇ ਪਹਿਲਾਂ ਰਹਿ ਲਈਏ, ਉਹ ਸ਼ਹਿਰ ਆਪਣਾ ਜਿਹਾ ਲੱਗਣ ਲੱਗ ਪੈਂਦਾ।
ਜੀ। ਵਧੀਆ ਲੱਗਣ ਲੱਗ ਜਾਂਦਾ ਹੈ। ਹਾਂਜੀ।
ਹੁਣ ਜਿੱਦਾਂ ਅਸੀਂ ਕਿਤੇ auckland ਜਾਂਦੇ ਹਾਂ ਜਾਂ ਕੰਮ ਦੇ ਲਈ ਜਾਂਦੇ ਹਾਂ ਜਾਂ ਉੱਦਾਂ ਘੁੰਮਣ ਜਾਂਦੇ ਹਾਂ, ਹੁਣ ਮੈਨੂੰ ਇੱਦਾਂ ਲੱਗਦਾ ਕਿ ਇਹ ਰਸ਼ ਬਹੁਤ ਆ।
auckland ਦੇ ਵਿੱਚ।
ਹਾਂਜੀ।
ਓਕੇ।
ਪਰ ਹੁਣ ਜੇ ਮੈਂ ਕਹਾਂ, ਜੇ ਮੈਂ ਸ਼ਾਇਦ ਮੈਂ ਉੱਥੇ ਜਾ ਕੇ ਜੇ ਰਹਿਣ ਲੱਗ ਪਵਾਂ, ਸ਼ਾਇਦ ਮੈਨੂੰ ਉਹ ਵੀ ਵਧੀਆ ਲੱਗਣ ਲੱਗ ਪਏ।
ਬਿਲਕੁਲ।
ਪਰ ਉਹੀ ਆ ਵੀ ਜਿੱਥੇ ਆਪਾਂ ਰਹਿੰਦੇ ਹਾਂ, ਆਪਾਂ ਨੂੰ ਉਹੀ ਵਧੀਆ ਲੱਗਦਾ।
ਵਧੀਆ ਲੱਗਦਾ ਹੈ। ਤੇ ਤੁਸੀਂ ਵੈਸੇ ਸੋਚਿਆ ਸੀਗਾ ਕਦੇ ਕਿ ਤੁਸੀਂ ਇਸ ਬਿਊਟੀ ਪੀਜੈਂਟ ਦੇ ਵਿੱਚ ਕਦੇ ਹਿੱਸਾ ਲਓਗੇ ਤੇ ਤੁਸੀਂ ਵਿਨ ਕਰੋਗੇ ਕੋਈ ਟਾਈਟਲ?
ਨਹੀਂ, ਕਿਉਂਕਿ ਮੈਨੂੰ ਇੱਦਾਂ ਲੱਗਦਾ ਕਿ ਜਦੋਂ ਆਪਾਂ ਜਿਸ ਕਮਿਊਨਿਟੀ 'ਚ ਆਪਾਂ ਵੱਧਦੇ ਫਲਦੇ ਨਾ, ਉੱਥੇ ਹਰ ਜਗ੍ਹਾ 'ਤੇ ਆਪਣੇ ਬਿਊਟੀ ਸਟੈਂਡਰਡਸ ਹੁੰਦੇ ਆ ਜਾਂ ਪੈਜੈਂਟਸ 'ਤੇ ਆਪਣੇ ਆਪਣੇ ਬਿਊਟੀ ਸਟੈਂਡਰਡਸ ਹੁੰਦੇ ਆ।
ਕਦੇ ਨਹੀਂ ਸੋਚਿਆ ਸੀਗਾ? ਜੀ। ਜੀ।
ਕਈ ਪੈਜੈਂਟਸ ਤੁਸੀਂ ਦੇਖੋਗੇ ਉੱਥੇ ਹੁੰਦੀ ਏਜ ਲਿਮਿਟ ਹੁੰਦੀ ਆ, ਤੁਹਾਡਾ ਫਿਜ਼ੀਕਲ ਅਪੀਅਰੈਂਸ ਇੱਕ ਪਰਟੀਕੂਲਰ ਤਰ੍ਹਾਂ ਦੀ ਹੀ ਹੋਣੀ ਚਾਹੀਦੀ ਆ ਜਾਂ ਤੁਸੀਂ ਆਹੀ ਚੀਜ਼ਾਂ ਕਰਨੀਆਂ, ਹੈ ਨਾ।
ਜੀ। ਜੀ।
ਤੇ ਮੈਨੂੰ ਲੱਗਦਾ ਕਈ ਪੈਜੈਂਟਸ ਹੁੰਦੇ ਨੇ ਵਿੱਚ ਆਹ ਹੁੰਦੇ ਨਾ ਬਿਕਿਨੀ ਰਾਊਂਡਸ ਹੁੰਦੇ ਆ ਜਾਂ ਕੁਛ ਵੀ, ਵੀ ਬੰਦਾ ਥੋੜ੍ਹਾ ਜਿਹਾ ਕੌਨਸ਼ੀਅਸ ਹੋ ਜਾਂਦਾ ਕਿ ਯਾਰ ਮੈਂ ਨਹੀਂ ਇਹ ਚੀਜ਼ਾਂ ਕਰਨੀਆਂ।
ਜੀ।
ਪਰ ਮਿਸ ਰੋਟੋਰੂਆ ਵਾਲੇ ਜਿਹੜੇ ਉਹ ਇੱਦਾਂ ਦਾ ਉੱਥੇ ਮੈਂ ਦੇਖਿਆ ਕਿ ਨਹੀਂ ਆ, ਕਿਉਂਕਿ ਉਹ ਇੱਕ ਤਾਂ ਉੱਥੇ ਟੈਲੈਂਟ ਰਾਊਂਡ ਆ।
ਓਕੇ। ਓਕੇ।
ਸੋ ਟੈਲੈਂਟ ਵਿੱਚ ਤੁਸੀਂ ਆਪਣਾ ਟੈਲੈਂਟ ਦਿਖਾਉਣਾ ਆ, ਉਹ ਤਾਂ ਤੁਸੀਂ ਜੋ ਕੁਛ ਵੀ ਕਰ ਸਕਦੇ ਆ ਨਾ।
ਓਕੇ। ਤੇ ਤੁਸੀਂ ਕੀ ਕਰਿਆ ਸੀਗਾ ਆਪਣੇ ਟੈਲੈਂਟ ਰਾਊਂਡ ਦੇ ਵਿੱਚ?
ਮੈਂ ਗਿੱਧਾ ਤੇ ਭੰਗੜਾ।
ਅਰੇ, that's good. <laughs> That's all time favourite, all time favourite.
ਸਾਨੂੰ ਉਹੀ ਆਉਂਦਾ। ਹਾਂਜੀ, ਸਾਨੂੰ ਉਹੀ ਆਉਂਦਾ।
ਹਾਂਜੀ, ਠੀਕ ਹੈ। ਨਹੀਂ, ਵੈਰੀ ਗੁੱਡ, ਵੈਰੀ ਗੁੱਡ।
ਹਾਂਜੀ।
ਤੇ ਹੋਰ ਕੀ ਤੁਸੀਂ ਕੁਝ ਦੱਸਣਾ ਚਾਹੋਗੇ ਇਸ ਇੰਡਸਟਰੀ ਦੇ ਬਾਰੇ ਚ?
ਹਜੇ ਤਾਂ ਇਸ ਇੰਡਸਟਰੀ ਬਾਰੇ ਮੈਨੂੰ ਆਪ ਨੂੰ ਇੰਨਾ ਨਹੀਂ ਪਤਾ, ਕਿਉਂਕਿ ਮੈਂ ਹੁਣੇ ਹੁਣੇ ਆਈ ਹਾਂ।
ਜੀ।
ਤੇ ਹੁਣ ਗਾਂਹ ਤੋਂ ਗਾਂਹ ਕਿਉਂਕਿ ਸਾਨੂੰ ਓਪਰਚੁਨਿਟੀਜ਼ ਮਿਲੂਗੀਆਂ, ਗਾਂਹ ਤੋਂ ਗਾਂਹ ਅਸੀਂ ਕਰਾਂਗੇ ਕੁਛ ਨਾ ਕੁਛ, ਫਿਰ ਜਿੱਦਾਂ ਜਿੱਦਾਂ ਸਾਨੂੰ ਪਤਾ ਲੱਗੀ ਜਾਏਗਾ ਉੱਦਾਂ ਤਾਂ ਦੱਸੀ ਜਾਵਾਂਗੇ ਅਸੀਂ ਵੀ।
ਜੀ। ਓਕੇ, ਤੇ ਹੋਰ ਕੋਈ ਤੁਹਾਡੇ ਹੋਬੀਜ਼ ਜਾਂ interest outside of this pageantry ਕੁਝ ਹੈਗਾ ਜੋ ਤੁਸੀਂ ਲਾਈਕ ਕਰਦੇ ਹੋ ਕਰਨਾ?
ਹੌਬੀਜ਼ ਜਿੱਦਾਂ ਮੈਨੂੰ ਬਸ ਆਹੀ ਨੱਚਣ ਨੁੱਚਣ ਦਾ ਹੁੰਦਾ ਸੀਗਾ ਅੱਗੇ, ਬੜਾ ਕਰ ਲੈਣਾ। ਹੁਣ ਚਲੋ ਟਾਈਮ ਘੱਟ ਲੱਗਦਾ, ਪਰ ਫਿਰ ਵੀ ਮੈਨੂੰ ਥੋੜ੍ਹਾ ਨੱਚਣ ਦਾ ਸ਼ੌਂਕ ਹੁੰਦਾ ਸੀਗਾ ਵੀ ਉਹੀ ਘਰੇ ਜਿਹੜਾ ਕਰ ਲਿਆ ਕਰ ਲਿਆ ਮਾੜਾ ਮੋਟਾ।
ਓਕੇ। ਹਾਂਜੀ।
ਬਾਕੀ ਰੀਡਿੰਗ ਬੁੱਕਸ ਵਗੈਰਾ, ਸਟੋਰੀ ਬੁੱਕਸ ਵਗੈਰਾ ਪੜ੍ਹਨ ਦਾ ਮੈਨੂੰ ਹੁੰਦਾ।
ਓਕੇ।
ਸਟੋਰੀ ਬੁੱਕਸ, ਪੜ੍ਹਾਈ ਵਾਲੀਆਂ ਨਹੀਂ।
ਓਕੇ, ਸਟੋਰੀ ਬੁੱਕਸ ਨਹੀਂ, that's good.
ਹਾਂਜੀ ਹਾਂਜੀ, ਥੋੜ੍ਹਾ ਬਹੁਤ ਉਹ ਹੁਣ ਮੈਂ ਨਿਟਿੰਗ, ਬੁਣਤੀ ਸਿੱਖਣੀ ਸ਼ੁਰੂ ਕੀਤੀ ਆ।
Okay, this is your hobby?
Hobby ਨਹੀਂ ਉਹਦੀ ਉਹ ਜਿੱਦਾਂ।
ਇੰਟਰਸਟ ਡਿਵੈਲਪ ਹੋਇਆ?
ਹਾਂਜੀ।
ਇੰਟਰਸਟ ਡਿਵੈਲਪ ਹੋਇਆ ਕੋਈ ਨਇਆ?
ਹਾਂਜੀ, ਜਿੱਦਾਂ ਸਾਡੇ ਘਰੇ ਜਿੱਦਾਂ ਕੋਈ ਨੋਨ 'ਚ ਜਿਹਨਾਂ ਨੂੰ ਆਉਂਦੀ ਆ ਨਾ, ਤਾਂ ਫਿਰ ਮੈਨੂੰ ਆ ਵੀ ਮੈਂ ਸਿੱਖ ਲਾਂ ਸ਼ਾਇਦ, ਮਤਲਬ ਹੋਰ ਨਹੀਂ ਕੁਛ ਤੇ ਬੰਦਾ ਕੁਛ ਹੋਰ ਹੀ ਕਰ ਲੈਂਦਾ ਫੋਨ 'ਤੇ।
ਓਕੇ। ਟਾਈਮ ਹੁੰਦਾ ਤੁਹਾਡੇ ਕੋਲੇ? ਕਿਉਂਕਿ ਤੁਸੀਂ ਜੌਬ ਵੀ ਕਰਦੇ ਹੋ, ਕਾਫੀ ਬਿਜ਼ੀ ਜੌਬ ਕਰਦੇ ਹੋ।
ਟਾਈਮ ਮੈਨੂੰ ਇੱਦਾਂ ਲੱਗਦਾ ਫੋਨ 'ਤੇ ਟਾਈਮ ਲਾਉਣ ਨਾਲੋਂ ਸ਼ਾਇਦ ਉੱਤੇ ਵਧੀਆ ਅੱਗੇ ਐਨਕਾਂ ਲੱਗੀਆਂ ਹੋਣ, ਨੰਬਰ ਨਾ ਵੱਡਾ ਹੋਵੇ।
ਨਹੀਂ, that's good, that's good.
ਹਾਂਜੀ।
ਠੀਕ ਹੈ ਸਿਮਰਨ ਜੀ, ਤੇ ਤੁਹਾਨੂੰ ਮਿਲ ਕੇ ਬਹੁਤ ਵਧੀਆ ਲੱਗਿਆ ਤੇ ਅਸੀਂ ਹੋਪ ਕਰਦੇ ਹਾਂ ਕਿ ਤੁਸੀਂ ਇਦਾਂ ਹੀ ਸਫਲਤਾ ਅੱਗੇ ਤੋਂ ਅੱਗੇ ਲੈਂਦੇ ਜਾਓ ਆਪਣੇ ਫਿਊਚਰ ਦੇ ਵਿੱਚ ਤੇ ਬਹੁਤ ਬਹੁਤ ਕੰਗ੍ਰੈਚੁਲੇਸ਼ਨ ਤੁਹਾਨੂੰ once again.
Same here.
Thank you so much for being here with us today.
Thank you so much. Thank you ਤੁਹਾਡਾ ਬਹੁਤ ਬਹੁਤ ਮੈਨੂੰ ਸੱਦਣ ਲਈ, ਮੈਨੂੰ ਓਪਰਚੁਨਿਟੀ ਦੇਣ ਲਈ ਕਿ ਮੈਂ ਆਪਣੀ ਮਦਰ ਟੰਗ ਵਿੱਚ ਇੱਕ ਇੰਟਰਵਿਊ ਕਰ ਸਕਾਂ। Thank you ਤੁਹਾਡਾ ਬਹੁਤ ਬਹੁਤ।
Thank.